ਸਾਭੀ ਹਰ ਕੋ ਸੇਵਾ ਸੁਭਾਲ ਨਹੀਂ ਹੋਈ ਸਾਰੇ ਸੰਤੋ ਕੋ ਮਾਫੀ ਮੰਗਦਾ ਜੀ ਗੁਨਾਹ ਹੋਇਆ ਮੈਂ ਖੁਜੀ ਜੇਕਰ ਸੇਵਾ ਸੁਭਾਲ ਨਹੀਂ ਹੋਈ ਤੇ ਤੁਸੀਂ ਅਛੁਰਿਆ ਕਾਲਤ ਸਿੰਘ ਸਾਹਿਬ ਜਾਂਦੇ ਉੱਤੇ ਮਾਰ ਰਹੇ ਜੀ ਉੱਥੇ ਲੱਗੇ ਆਂਦੇ ਤੇ ਤੁਸੀਂ ਇਹੋ ਕਰ ਪਾਸੀ ਗਲਤੀ ਹੋ ਗਈ ਗੁਨਾਹ ਹੋ ਗਿਆ ਮੈਂ ਬੰਨ ਜੀ ਮਾਰੇ ਤੁਹਾਡੇ ਘਰ ਆ ਜੀ ਨਹੀਂ ਤੂੰ 10 ਸਾਲ ਦਾ 10 ਸਾਲ ਦਾ 10 ਸਾਲ ਦਾ ਇਹਨਾਂ ਦੇ ਜਿਹੜੀ ਦੁਕਾਨ ਆ ਗੋਲ ਹੱਟੀ ਚੌਂਕ ਦੇ ਉਹਨਾਂ ਦਾ ਕਹਿਣਾ ਕਿ ਤੇ ਦੇਖੀ ਹੋਊਗਾ ਤੇ ਇਹਦੇ ਵਿੱਚ ਦੇਖੋ ਜੀ ਇਹਦੇ ਵਿੱਚ ਦੇਖੋ ਜੀ ਐਸਜੀਪੀਸੀ ਦੇ ਧਰਮ ਅਰਚਾਰ ਕਮੇਟੀ ਤੋਂ ਮੈਂਬਰ ਆਏ ਸੀ। ਉਹਨਾਂ ਨੇ ਇਨਫਾਰਮ ਕੀਤਾ ਸੀ ਉਹਨਾਂ ਨੇ ਆ ਕੇ ਸਾਰਾ ਅੰਦਰ ਦੇਖ ਲਿਆ। ਮਹਾਰਾਜ ਦੇ ਸਰੂਪ ਨੂੰ ਸਤਿਕਾਰ ਸਹਿਤ ਰਾਮਸਰ ਗੁਰਦੁਆਰਾ ਸਾਹਿਬ ਲੈ ਗਏ। ਅੱਗੇ ਜੋ ਵੀ ਉਹਨਾਂ ਵੱਲੋਂ ਇਨ ਰਿਟਨ ਜੋ ਵੀ ਸਾਨੂੰ ਐਪਲੀਕੇਸ਼ਨ ਮੂਵ ਕੀਤੀ ਜਾਏਗੀ ਉਸ ਮਤਲਬ ਵਗ ਦੇਖਾਂਗੇ ਕਿ ਕੀ ਮੰਦੀ ਕਰਦੇ। ਪਰ ਲਗਾਤਾਰ ਇਹ ਜੋ ਮਾਮਲੇ ਸਮਝ ਨਹੀਂ ਆ ਰਹੇ ਆ ਬੀਤੇ ਦਿਨ ਵੀ ਕੋਈ ਸਮਾਂ ਪਹਿਲਾਂ ਗੱਲ ਕਰ ਲਈਏ ਤਾਂ ਅਸਰ ਤੋਂ ਸੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਵੀ ਕਿਉਂਕਿ ਗੁਲਿਆਰੇ ਦੇ ਪਰਲੇ ਪੰਨੇ ਜੇ ਆਪਾਂ ਗੱਲ ਕਰਦੇ ਹਾਂ ਉੱਥੇ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ ਤਾਂ ਅੱਜ ਵੀ ਇਹ ਮਾਮਲਾ ਸਾਹਮਣੇ ਆਇਆ ਜਿਹੜਾ ਦੋਸ਼ੀ ਹੈ ਔਰ ਤੇ ਕੀ ਕਾਰਵਾਈ ਕੀਤੀ ਦੇਖੋ ਜੀ ਐਸਏਪੀ ਸੀ ਦੇ ਤਾਂ ਰੰਬਰਜਾਰ ਕਮੇਟੀ ਦੇ ਅੰਡਰ ਹੀ ਜਾਂਦਾ ਹੈ ਸਾਰਾ ਕੁਝ ਜੀ ਜੋ ਸਾਨੂੰ ਇਨ ਰਿਟਨ ਹੈ ਅਗਰ ਕੋਈ ਐਪਲੀਕੇਸ਼ਨ ਮੂਵ ਕਰਨੇ ਕੋ ਜਿਸ ਤਰ੍ਹਾਂ ਮੈਂ ਅੱਗੇ ਦੱਸਿਆ ਉਸ ਮੁਤਾਬਕ ਕਾਰਵਾਈ ਲਾਂਦੀ ਜਾਏਗੀ ਜੀ ਸਰਕਾਰ ਕਮੇਟੀ ਵੱਲੋਂ ਜੋ ਤੁਹਾਨੂੰ ਦੱਸਿਆ ਗਿਆ ਕੰਪਲੇਂਟ ਕੀਤੀ ਗਈ ਹੈ ਕਿ ਉਹਨਾਂ ਦੇ ਆਧਾਰ ਤੇ ਉਸਤੇ ਕੋਈ ਕਾਰਵਾਈ ਕੀਤੀ ਗਈ ਨਹੀਂ ਫਲਾ ਸਾਨੂੰ ਨਹੀਂ ਕੋਈ ਉਹਨਾਂ ਨੇ ਕੰਪਲੇ ਮੈਂ ਤੁਹਾਨੂੰ ਜਿਸ ਤਰ੍ਹਾਂ ਆਲਰੇਡੀ ਦੱਸਤਾ ਹੋਆ ਜੀ ਐਸਜੀਪੀਸੀ ਦੇ ਅੰਦਰ ਦਾਇਰੇ ਅੰਦਰ ਆਂਦਾ ਹੈ ਸਾਰਾ ਜੋ ਕਗਨਿਜ਼ ਲੈਣਗੇ ਜੋ ਸਾਨੂੰ ਲਿਖ ਕੇ ਦੇਣਗੇ ਉਸ ਮੁਤਾਬਕ ਹੀ ਕਾਰਵਾਈ ਕਰਾਂਗੇ ਠੀਕ ਹੈ ਠੀਕ ਹੈ ਇਹ ਦੇਖਣਾ ਵੀ ਮਹਾਰਾਜ ਦੇ ਸਰੂਪ ਦੀ ਬੇਦਬੀ ਹੋਈ ਜਾਂ ਨਹੀਂ ਹੋਈ ਜੀ ਇਹ ਉਹਨਾਂ ਦਾ ਕੰਮ ਹੈ ਧਰਮ ਪ੍ਰਚਾਰ ਕਮੇਟੀ ਦਾ ਤੇ ਐਸਜੀਪੀਸੀ ਦਾ ਜੀ ਠੀਕ ਹੈ ਠੀਕ ਹੈ ਸ਼੍ਰੋਮਣੀ ਕਮੇਟੀ ਨੇ ਕੋਈ ਐਸਾ ਪ੍ਰਬੰਧ ਨਹੀਂ ਬਣਾਇਆ ਨਾ ਧਰਮ ਪ੍ਰਚਾਰ ਕਮੇਟੀ ਨੇ ਨਾ ਸ਼੍ਰੀ ਅਕਾਲ ਤਾ ਸਾਬ੍ਹ ਵੱਲੋਂ ਕੀ ਕਾਰਵਾਈ ਦੀ ਮੰਗ ਕਰਦੇ ਹਾਂ ਅਸੀਂ ਮੰਗ ਕਰਦੇ ਹਾਂ ਕਿ ਜੇਕਰ ਇਹਨਾਂ ਦੋਸ਼ੀਆਂ ਨੂੰ ਸ਼੍ਰੀ ਅਕਾਲ ਤਾ ਸਦਕੇ ਤੇ ਧਾਰਮਿਕ ਸਜਾਵਾਂ ਲਾ ਕੇ ਤੇ ਮੀਡੀਆ ਵਿੱਚ ਦੇ ਦੇਣਾ ਤੇ ਮੇਰੇ ਸਾਵਾਂ ਨਾਲ ਦੂਜੇ ਵੀ ਜਿੰਨਾਂ ਦੇ ਘਰਾਂ ਦੇ ਗੁਰੂ ਗ੍ਰੰਥ ਸਾਹਿਬ ਸ਼ਰਬ ਪ੍ਰਕਾਸ਼ ਕਰਕੇ ਸ਼ਰਾਬਾਂ ਮੀਟ ਕੋਈ ਰਹਿਤ ਮਰਜ਼ਾਦਾ ਨਹੀਂ ਹੈਗੀ ਅਮਰਦਵੇਲੇ ਪ੍ਰਕਾਸ਼ ਨਹੀਂ ਕਰਨਾ ਕੋਈ ਨੇਤਰੀ ਵੀ ਕਰਨਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੋਈ ਵੀ ਗਰੰਟੀ ਦਾ ਪਾਟੀ ਸਿੰਘ ਗੁਰਦਰਾ ਸਾਹਿਬ ਲੈ ਕੇ ਆਉਂਦੇ ਜੀ ਜਾਂ ਉਹਨਾਂ ਨੂੰ ਕੋਈ ਡਿਊਟੀ ਤੇ ਲਾਉਂਦੇ ਜੀ ਪਹਿਲਾਂ ਉਹਦੇ ਕੋਲ ਨੇਤਰੀ ਨੂੰ ਸੌਂਦੇ ਜੀ ਪੁੱਛਦੇ ਅਮਰਦ ਕਿਤੋਂ ਸ਼ਗਨ ਦਾ ਸਰਟੀਫਿਕੇਟ ਦਿਖਾਓ ਤੇ ਫਿਰ ਤਾਂ ਆਪਿਆਂ ਦੇ ਵਹਿ ਦਿੰਦੇ ਜੀ ਕਿ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਪਹਿਲਾਂ ਵੇਖਿਆ ਇਹ ਅਮਰਦਾਰ ਦਿੱਲੀ ਕਮੇਟੀ ਜਿਹੜੀ ਗੁਰਗਰਾਸਾ ਸ਼ਿਪਾਈ ਕਰ ਰਹੀ ਹੋ ਤੇ ਸਰੋਮਣੀ ਕਮੇਟੀ ਕਰ ਰਹੀ ਆ ਇਹ ਦੋਸ਼ੀ ਜਿਹੜੀ ਸਰੋਮਣੀ ਕਮੇਟੀ ਆ ਮੈਂ ਤੇ ਇਹਨਾਂ ਨੂੰ ਦੋਸ਼ੀ ਠਹਿਰਾਉਂਗਾ ਵੇਖੋ ਗੁਰਕਾ ਸਾਹਿਬ ਕੇ ਫੜ ਕੇ ਸੌਂ ਖਾਦੀ ਕੈਪਟਨ ਨੇ ਤੇ ਉਹ ਵੀ ਸਰਕਾਰ ਚੱਲ ਗਈ ਸਿੰਘਾਂ ਦੇ ਉੱਤੇ ਨਿਹੱਥਿਆਂ ਦੇ ਗੋਲੀਆਂ ਚਲਾਈਆਂ ਬਾਦਲ ਪਰਿਵਾਰ ਨੇ ਤੇ ਉਹ ਵੀ ਚੱਲ ਗਏ ਉਹਨਾਂ ਦਾ ਨਾਂਣ ਸ਼ਾਨ ਨਹੀਂ ਰਹਿ ਗਿਆ ਜੇ ਹੁਣ ਸਿੰਘਾਂ ਦੇ ਉੱਤੇ ਝੂਠੇ ਪਰਚੇ ਕਰਕੇ ਅੰਮ੍ਰਿਤਸਰ ਦੇ ਡੂਰ ਜੇਲ੍ਹ ਦੇ ਇਹ ਸਰਕਾਰ ਨੇ ਤੇ 8 ਸੀਟਾ ਤੋਂ ਉਹ ਵੀ ਮਾਰ ਖਾਗੇ ਮੈਂ ਬੇਨਤੀ ਕਰਦਾ ਇਹ ਗੁਰਗਰਾਸਾ ਤੇ ਸਿੰਘਾਂ ਦੀ ਮਾਰਵਾ ਇਹ ਮੋਖੂ ਚੋ ਬੋਲ ਨਹੀਂ ਕਰਦੇ ਬੱਤੀਆਂ ਦੰਦਾ ਦਾ ਜਿਹੜਾ ਬੋਲ ਨਿਕਲਿਆ ਇਹ ਤੋਬਣਾੜੋ ਮਾੜਾ ਜੇ ਸਰਕਾਰ ਨੂੰ ਕੀ ਪਹਿਲਾਂ ਸਭ ਤੋਂ ਇਹ ਸਰੋਵਣੀ ਕਮੇਟੀ ਕੋਲ ਮੰਗ ਕਰਦੇ ਆ ਕਿ ਇਹ ਜਿਹੜੀ ਵੀ ਕੋਈ ਭਾਵੇਂ ਫੋਟੋਆਂ ਦੀ ਸੇਵਾ ਵਾ ਜਦੋਂ ਇੱਥੇ ਆੜ ਕੇ ਫੋਟੋਆਂ ਵੇਖੀ ਹਰ ਮੰਦਰ ਸਾਹਿਬ ਦੀਆਂ ਤੇ ਆਖਰ ਨੂੰ ਘਟਾ ਚੜਿਆ ਆ ਵਾ ਆ ਵੇਖੋ ਕਿੰਨਾ ਘਟਾ ਚੜਿਆ ਆ ਵਾ ਆੜੀਆਂ ਫੋਟੋਆਂ ਹਰ ਮੰਦਰ ਸਾਹਿਬ ਦੀਆਂ ਬਾਬਾ ਦੀਪ ਸਿੰਘ ਦੀਆਂ ਫੋਟੋਆਂ ਜਿਹੜੀਆਂ ਪੁੰਜੇ ਪਈਆਂ ਵਾ ਤੇ ਪਤਾ ਨਹੀਂ ਕਿੰਨੀਆਂ ਕਿ ਇਹ ਲੋਕ ਜਿਹੜੀਆਂ ਬੇਰਬੀਆਂ ਕਰਕੇ ਤੇ ਫਿਰ ਮੁੜ ਕੇ ਆਪੇ ਸੰਸਕਾਰ ਕਰਕੇ ਸੁੱਟ ਦਿੰਦੇ ਆ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਗ ਜੇ ਉਹ ਸੇਵਾ ਨਹੀਂ ਕਰਦੇ ਤੇ ਉਹ ਉਹਨਾਂ ਦੇ ਬੱਚਿਆਂ ਨੂੰ ਮੇਰੀ ਬੇਨਤੀ ਆ ਬਜ਼ੁਰਗਾਂ ਨਾਲ ਵੇਖੋ ਗੁਰੂ ਗ੍ਰੰਥ ਸਾਹਿਬ ਦੇ ਸਰਦਾਰ ਨੂੰ ਵੇਖ ਕੇ ਆਪੇ ਹੀ ਲਾਗਲੇ ਗੁਰੂ ਗ੍ਰੰਥ ਸਾਹਿਬ ਜੀ ਉਸ ਬੰਦੇ ਕਿਹੜਾ ਦੁਕਾਨ ਦਾ ਛੋਟੀ ਛੋਟੀ ਕਲਾਸ ਹਾਊਸ ਆ ਸਾਨੂੰ ਸਾਡੇ ਸਿੰਘਾਂ ਨੂੰ ਇੱਥੇ ਪਤਾ ਲੱਗਾ ਸੀ ਭਾਈ ਰਾਜਵੀਰ ਸਿੰਘ ਨੂੰ ਵੀ ਇਹਨਾਂ ਦੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਕਾਸ਼ਮਾਨ ਨੇ ਜਦੋਂ ਅੱਥੇ ਅਸੀਂ ਪਹੁੰਚੇ ਹਾਂ ਸਿੰਘਾਂ ਸਮੇਤ ਤੇ ਅਸੀਂ ਕਮਰਾ ਜਿਹੜਾ ਉਹ ਖੋਲ ਕੇ ਵੇਖਿਆ ਵਾ ਤੇ ਕਮਰੇ ਵਿੱਚ ਜਿਹੜਾ ਉਹ ਮਾਰਦਾ ਪ੍ਰਕਾਸ਼ ਸੀਗਾ ਪ੍ਰਕਾਸ਼ ਮਹਾਰਾਜ ਦਾ ਜਿਹੜਾ ਸੀਗਾ ਉੱਥੇ ਕੋਈ ਸੁਖਾਸਨ ਦੀ ਜਗ੍ਹਾ ਨਹੀਂ ਸੀ ਹੈਗੀ ਬੜਾ ਛੋਟਾ ਜਿਹਾ ਕਮਰਾ ਵਾ ਉਸ ਕਮਰੇ ਵਿੱਚ ਇਹਨਾਂ ਨੇ ਆਪਣਾ ਲਿਟਰੇਚਰ ਕਿਤਾਬਾਂ ਕਿਤੂਬਾਂ ਰੱਖੀ ਹੋਈਆਂ ਸੀ ਸਤਕਾਰ ਮਹਾਰਾਜ ਦਾ ਬਿਲਕੁਲ ਨਹੀਂ ਸੀ ਹੈਗਾ ਘੱਟਾ ਜੰਮਿਆ ਹੋਇਆ ਸੀਗਾ ਮਹਾਰਾਜ ਦੇ ਬਸਤਰ ਗੰਦੇ ਸੀਗੇ ਤੇ ਪ੍ਰਕਾਸ਼ ਹੀ ਮਹਾਰਾਜ ਸੇਵਾ ਸੰਭਾਲਨੀ ਸੀ ਹੁੰਦੀ ਪ੍ਰੋਪਰ ਸੋ ਜਦੋਂ ਇੱਥੇ ਪਹੁੰਚ ਕੇ ਸਾਰੀ ਕਾਰਵਾਈ ਸੀ ਕੀਤੀ ਆ ਤੇ ਭਾਈ ਬਲਵੀਰ ਸਿੰਘ ਮੁੱਛਲੋਂ ਨਹੀਂ ਆਏ ਨੇ ਇੱਥੇ ਤੁਸੀਂ মিডিਆ ਆਓ ਸ਼ੋਭਨੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਲੋਕ ਪ੍ਰਚਾਰਕ ਆਏ ਸੀ ਪਾਲਕ ਸਿੰਘ ਲੈ ਕੇ ਸੋ ਗੁਰਦ ਗੁਰੂ ਸਾਹਿਬ ਨੂੰ ਅਸੀਂ ਜਿਹੜਾ ਸੁਸ਼ੋਭਤ ਕਰਵਾ ਦਿੱਤਾ ਵਾ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਪਰ ਇਹਨਾਂ ਵੱਲੋਂ ਜਿਹੜੀ ਗੱਲ ਕਹੀਏ ਰਹੀ ਕਿ ਮੇਰੇ ਕੋਲ ਗਲਤੀ ਹੋ ਗਈ ਗਲਤੀ ਹੁੰਦੀ ਆ ਬੰਦੇ ਕੋਲ ਅਣਜਾਣਤਾ ਵਾਸਾ ਕੋਈ ਅਣਜਾਣ ਗਲਤੀ ਕਰੇ ਇਹ ਗੁਨਾਹ ਹੋ ਰਿਹਾ ਨਹੀਂ ਸਾਡੇ ਕੋਲੋਂ ਤੇ ਅਸੀਂ ਆਪਣੇ ਹੱਥੀਂ ਗਰਾਂ ਕਰ ਰਹੇ ਆ ਜੇ ਅਸੀਂ ਸੇਵਾ ਸੰਭਾਲ ਨਹੀਂ ਕਰ ਸਕਦੇ ਅਸੀਂ ਪ੍ਰਕਾਸ਼ ਨਾ ਕਰੀਏ ਮਹਾਰਾਜ ਦਾ ਥਾਂ ਥਾਂ ਦੇ ਗੁਰੂ ਘਰ ਨੇ ਸਾਡੇ ਮੋੜਾਂ ਦੇ ਉੱਤੇ ਉੱਥੇ ਜੇ ਦਰਸ਼ਨ ਕਰ ਲਈਏ ਮਹਾਰਾਜ ਦੇ ਇਹ ਸਹਿਜ ਬਾਟ ਕਰਨਾ ਸੈਂਚੀਆਂ ਸਾਡੇ ਕੋਲ ਆ ਗਈਆਂ ਪੋਥੀਆਂ ਹੈਗੀਆਂ ਉਹ ਲੈ ਆਈਏ ਪਰ ਪ੍ਰਕਾਸ਼ ਕਰਕੇ ਅਸੀਂ ਕਿਹੜਾ ਵੱਡਾ ਸਿੱਖ ਬਣਨਾ ਚਾਹੁੰਦੇ ਭੈਣਾਂ ਨੇ ਸਮਝ ਆਉਂਦੀ ਫਿਰ ਜੇ ਪ੍ਰਕਾਸ਼ ਕੀਤਾ ਵਾ ਫਿਰ ਸਰਕਾਰ ਤਾਂ ਬਹਾਲ ਕਰੀਏ ਮਹਾਰਾਜ ਦਾ ਕੱਢੋ ਕੱਢੋ ਬਾਹਰ ਸੋਹਣਾ ਕਮਰਾ ਹੋਵੇ ਸੋਹਣਾ ਪ੍ਰਕਾਸ਼ ਹੋਵੇ ਸੁਖਾਸਨ ਵਾਲ ਜਗਾ ਹੋਵੇ ਪਰ ਇਥੇ ਦਾ ਸੁਖਾਸਨ ਵਾਲ ਜਗਾ ਛੱਡੋ ਪ੍ਰਕਾਸ਼ ਵਾਸਤੇ ਜਗਾ ਇੰਨੀ ਕਰ ਤੇ ਉੱਥੇ ਮਾਰੇ ਪ੍ਰਕਾਸ਼ ਕੀਤਾ ਹੋਇਆ ਤੁਸੀਂ ਜਦੋਂ ਇਸ ਦੁਕਾਨ ਚੀ ਦੇਖਿਆ ਇਹ ਦੁਕਾਨ ਆ ਜੀ ਰਾਇਸ਼ਰ ਦੇ ਉੱਪਰ ਆ ਤੁਸੀਂ ਦੇਖ ਕੀ ਦੇਖਿਆ ਇੱਥੇ ਆ ਕੇ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਪਤਾ ਲੱਗਾ ਸੀਗਾ ਤੇ ਅਸੀਂ ਇੱਥੇ ਪਹੁੰਚੇ ਆਂ ਛੋਟਾ ਜਿਹਾ ਕਮਰਾ ਵਾ ਦੁਕਾਨ ਦੇ ਵਿੱਚ ਹੀ ਜਿੱਥੇ ਮਾਦਾ ਪ੍ਰਕਾਸ਼ ਹੈਗਾ ਤੇ ਪ੍ਰਕਾਸ਼ ਬੜੀ ਮਾੜੀ ਹਾਲਤ ਵਿੱਚ ਸੀ ਆਮ ਜਿੱਦਾਂ ਆਪਾਂ ਦੇਖਦੇ ਪਹਿਲਾਂ ਵੀ ਬੜੀਆਂ ਤਾਂਾਂ ਦੇ ਇਹ ਹੋਇਆ ਵਾ ਕਿ ਗੁਰੂ ਸਾਹਿਬ ਦਾ ਸਤਕਾਰ ਜਿਹੜਾ ਬਿਲਕੁਲ ਨਹੀਂ ਹੁੰਦਾ ਸਿਰਫ ਪ੍ਰਕਾਸ਼ ਕਰਕੇ ਲੋਕ ਭੁੱਲ ਜਾਂਦੇ ਨੇ ਇਹ ਸੋਚਦੇ ਵੀ ਸ਼ਾਇਦ ਅਸੀਂ ਉਹਦੀ ਕਿੱਡੇ-ਕੱਡੇ ਸਿੱਖ ਬਣ ਗਏ ਆ ਮਾਦਾ ਪ੍ਰਕਾਸ਼ ਕਰਕੇ ਪਰ ਜਦ ਕਿ ਇਹਨਾਂ ਦੀ ਸੋਚ ਤੇ ਇਹਨਾਂ ਦੀ ਕਰ ਦੇ ਵਿੱਚ ਬੜਾ ਫਰਕ ਆ ਗੁਰੂ ਸਾਹਿਬ ਸਰਕਾਰ ਨੂੰ ਲੋਕਾਂ ਨੂੰ ਬਿਲਕੁਲ ਨਹੀਂ ਕੀਤਾ ਜਾਂਦਾ ਪਰ ਨਹੀਂ ਜੀ ਪ੍ਰਾਤ ਪੁਰਾਣਾ ਸਰੂਸੀ ਦਾ 2007 ਦਾ ਪ੍ਰਕਾਸ਼ ਸੀ ਪਰ ਕਾਫੀ ਅੰਗਖੰਡਤ ਸੀਗਾ ਮਹਾਰਾਜ ਜੀ ਸੇਵਾ ਤੋਂ ਲੈ ਕੇ ਜਾ ਰਹੇ ਨਹੀਂ ਰੋਜ਼ ਸੇਵਾ ਨਹੀਂ ਹੁੰਦੀ ਜੀ ਹੁਣ ਤੁਸੀਂ ਕੀ ਕਰਦੇ ਇੱਥੇ ਲੈ ਕੇ ਜੀ ਗੁਰੂ ਸਾਹਿਬ ਨੂੰ ਆਰਾਮ ਸਰ ਸ਼ੁਭਤ ਨਿਵਾਤਾ ਜੀ ਸ਼੍ਰੋਣੀ ਕਮੇਟੀ ਦੇ ਜਿਹੜੇ ਪ੍ਰਚਾਰਕ ਨੇ ਬੁਲਾਇਆ ਸੀਗਾ ਉਹਨਾਂ ਵੱਲੋਂ ਦੇਖਦੇ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੈ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਹੋਰ ਵੀ ਲੋਕ ਕਈ ਐਸੇ ਲੋਕ ਨੇ ਜਿਨ੍ਹਾਂ ਬਾਰੇ ਪਤਾ ਹੀ ਨਹੀਂ ਹੈਗਾ ਵੀ ਘਾਤ ਮਹਾਰਾਜ ਜੀ ਨੂੰ ਰੱਖਣੀ ਪਰ ਸੇਵਾ ਸੰਭਾਲ ਨਹੀਂ ਇਹ ਹੀ ਬੇਨਤੀ ਕਰਦੇ ਆਂ ਵੀ ਜਿੱਥੇ ਸੇਵਾ ਸੰਭਾਲ ਨਹੀਂ ਕਰ ਸਕਦੇ ਨਹੀਂ ਹੁੰਦੀ ਤੁਸੀਂ ਨਾਮ ਪ੍ਰਕਾਸ਼ ਕਰੋ ਤੁਸੀਂ ਬਾਹਰ ਇਹਨੂੰ ਗੁਰੂ ਘਰ ਬਚਾ ਦਿਓ ਸੋਹਣ ਇੱਕ ਮਿੰਟ ਨੂੰ ਦੱਸ ਦਿਓ ਜਿਹੜੇ ਬੰਦੀਆਂ ਆ ਗਈਆਂ ਉਹਨਾਂ ਨੂੰ ਦੱਸ ਦਿਓ ਅਸੀਂ ਸੇਵਾ ਕਰ ਲਾਂਗੇ ਬੇਅਤੀ ਪਰ ਤੁਸੀਂ ਪਾਪਾਂ ਦੇ ਪਾਗੀ ਨਾ ਫੜੋ ਕਿਉਂਕਿ ਗੁਰੂ ਸਾਹਿਬ ਜਾਗਦੇ ਹੋ ਤੇ ਹਾਜ਼ਰ ਨਜ਼ਰ ਨੇ ਆਪਾਂ ਉਹਨਾਂ ਨੂੰ ਕਿਤਾਬ ਨਾ ਸਮਝੀਏ ਪਾਪ ਨਾ ਘਟਿਏ ਪਹਿਲਾਂ ਹੀ ਬੇਬੀਆਂ ਤਾਂ ਤਾਂ ਦੇ ਹੋਈਆਂ ਆਪਾਂ ਤਾਂ ਪਹਿਲਾਂ ਭਰੇ ਬੀਤੇ ਬੈਠੇ ਸਾਰੇ ਪ੍ਰਸ਼ਾਸਨ ਨੂੰ ਕਮਲੇਨ ਦਿੱਤੀ ਗਈ ਆ ਇਸ ਪ੍ਰਸ਼ਾਸਨ ਤਾਂ ਇਹਨਾਂ ਵੱਲੋਂ ਹੀ ਬੁਲਾਇਆ ਗਿਆ ਸੀਗਾ ਜੀ ਇਹ ਕਹਿ ਕੇ ਕਿ ਬਾਪੇ ਕਬਜ਼ਾ ਕਰਨਾਗੇ ਦੁਕਾਨ ਸਾਡੀ ਦੇ ਅਜਿਹਾ ਬੁਲਾਇਆ ਨਹੀਂ ਪ੍ਰਸ਼ਾਸਨ ਕਿਉਂਕਿ ਸਾਡੇ ਕੋਲ ਪੰਜ ਪਾਪ ਥੋੜੀ ਸੀਗਾ ਪਰ ਆਇ ਉਹਨਾਂ ਨੂੰ ਦੇਖਿਆ ਵੀ ਉਹ ਕੀ ਕਾਰਵਾਈ ਕਰ ਰਹੇ ਦੇਖਦੇ ਇੱਕ ਹਫ਼ਤੇ ਦੇ ਵਿੱਚ ਦੂਜੀ ਵਾਰ ਇਸ ਤਰ੍ਹਾਂ ਹੋਇਆ ਬੀਤੇ ਦਿਨ ਵੀ 4-5 ਹੱਦ ਮਿਲੇ ਸੀ ਬੰਨ ਦਾ ਬਜ਼ਾਰ ਦੇ ਵਿੱਚ ਕੀ ਲੱਗਦਾ ਹੈ ਗੁਰੂ ਨਗਰੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਬਾਰ ਅੰਮ੍ਰਿਤਸਰ ਇਸ ਤਰ੍ਹਾਂ ਦੀ ਪਹਿਲੀ ਗੱਲ ਤਾਂ ਇਹ ਹੈ ਵੀ ਸਰੂਪ ਮਹਾਰਾਜ ਦਾ ਕਿਸੇ ਨੇ ਵੀ ਇਸ ਸ੍ਰੋਣੀ ਗੁਰਦਰਾ ਪ੍ਰਬੰਧ ਕਮੇਟੀ ਦੇ ਦਿੱਦੀ ਕਿਉਂ ਕੀ ਲੋੜ ਪਈ ਆ ਥਾਂ ਥਾਂ ਤੇ ਗੁਰੂ ਘਰ ਨੇ ਜੇ ਦੇਣਾ ਵੀ ਸਰੂਪ ਪਹਿਲਾਂ ਜਾ ਕੇ ਦੇਖੋ ਸਹੀ ਵੀ ਕੋਈ ਸਰੂਪ ਪ੍ਰਕਾਸ਼ ਕਰਨ ਦੀ ਜਗ੍ਹਾ ਹੈਗੀ ਆ ਲੋੜ ਹੈ ਪ੍ਰਕਾਸ਼ ਕਰਨ ਦੀ ਅਜਿਹੀ ਕਿਹੜੀ ਲੋੜ ਆ ਜਿਵੇਂ ਸਰਕਸ ਰੂਮ ਮੰਗ ਰਹੇ ਮਹਾਰਾਜ ਦਾ ਪਰ ਕੁਝ ਨਹੀਂ ਹੈਗਾ ਇੱਥੇ ਬਸ ਦੇ ਦਿੰਦੇ ਆ ਸ਼ਿਫਾਰਸ਼ਾਂ ਦੇ ਵਿੱਚ ਜਿਹੜਾ ਜੀਕਰ ਦਾ ਸ਼ਿਫਾਰਸ਼ ਪਾਉਂਦਾ ਸਰੂਪ ਲਾ ਦਿੰਦਾ ਮਹਾਰਾਜ ਦਾ ਉਸ ਤੋਂ ਬਾਅਦ ਜਿਵੇਂ ਜੀਕਰ ਦਾ ਤਾਂ ਕਰਦਾ